ਤੇ ਆਪਣੇ YouTube channel Amrit tailor Sivian ਤੇ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਵਿੱਚ ਬੈਠ ਕੇ ਦੇਖਦੀਆਂ, ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ। ਤੇ ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਹੁੰਦੀਆਂ ਜਾਂ ਕੋਈ ਮੇਰਾ ਭਰਾ ਚੈਨਲ ਤੇ ਨਵਾਂ ਹੁੰਦਾ, ਪਹਿਲੀ ਵਾਰੀ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਹੀ ਘੰਟੀ ਦਾ ਇੱਕ ਬਟਨ ਹੁੰਦਾ, ਉਹਨੂੰ ਦਬਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਸਿਲਾਈ ਦੀ ਵੀਡੀਓ ਜਾਂ ਕਟਾਈ ਦੀ ਵੀਡੀਓ ਪਾਉਣੇ ਆ, ਤੁਹਾਡੇ ਕੋਲੇ ਨਾਲ ਦੀ ਨਾਲ ਮੈਸੇਜ ਆ ਜਾਇਆ ਕਰੇ, ਹਨਾ। ਬਾਕੀ ਜੇਕਰ ਜਿਹੜੀਆਂ ਭੈਣਾਂ ਦੇ ਬੱਚੇ ਜ਼ਿਆਦਾ ਗੇਮਾਂ ਵਗੈਰਾ ਖੇਡਦੇ ਆ ਤਾਂ ਕੀ ਹੁੰਦਾ, ਚੈਨਲ ਪਿੱਛੇ ਚਲਾ ਜਾਂਦਾ। ਤਾਂ ਤੁਸੀਂ ਕੀ ਕਰਨਾ, ਨੀਚੇ ਮੇਰਾ WhatsApp number ਚੱਲੀ ਜਾਂਦਾ, ਉਹਦੇ ਉੱਪਰ ਬੋਲ ਕੇ ਲਿਖ ਕੇ ਭੇਜਿਆ ਕਰੋ, ਭਾਵੇਂ ਲਿਖ ਕੇ ਭੇਜਿਆ ਕਰੋ, ਬਾਈ ਸਾਡਾ ਨੰਬਰ ਜਿਹੜਾ ਗਰੁੱਪ ਦੇ ਵਿੱਚ ਐਡ ਕਰ ਲਓ, ਤਾਂ ਕਿ ਤੁਹਾਡੇ ਕੋਲ WhatsApp ਦੇ ਉੱਪਰ ਹੀ ਵੀਡੀਓ ਆਉਣ ਲੱਗ ਜੇ। ਤੁਹਾਨੂੰ YouTube ਖੋਲ੍ਹਣ ਦੀ ਲੋੜ ਨਹੀਂ, ਫਿਰ ਤੁਹਾਡੇ ਕੋਲੇ WhatsApp ਦੇ ਉੱਪਰ ਹੀ ਵੀਡੀਓ ਆ ਜਾਇਆ ਕਰੂਗੀ, ਠੀਕ ਆ। ਬਿਲਕੁਲ ਫ੍ਰੀ ਸੇਵਾ, ਕੋਈ ਸਿਲਾਈ ਜਾਂ ਕਟਾਈ ਸਿਖਾਉਣ ਦਾ ਪੈਸਾ ਨਹੀਂਗਾ। ਤਾਂ ਅੱਜ ਜਿਹੜਾ ਆਪਾਂ ਟੌਪਿਕ ਲੈਤਾ ਉਹ ਲੇਡੀ ਸੂਟ ਦਾ ਗਾ। ਵੀ ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਬਈ ਤੁਸੀਂ ਕਟਾ ਕੱਟਣ ਸੂਟ ਤੋਂ ਪਹਿਲਾਂ ਨਾਪ ਦੀ ਵੀਡੀਓ ਲਾਜ਼ਮੀ ਪਾਇਆ ਕਰੋ, ਕਿਉਂਕਿ ਸਾਨੂੰ ਨਾਪ ਲੈਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਆ। ਬਹੁਤ ਸਾਰੀਆਂ ਭੈਣਾਂ ਉਹ ਆ ਜਿਹੜੀਆਂ ਬਿਲਕੁਲ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ, ਹਨਾ। ਤਾਂ ਆਪਾਂ ਨਾਪ ਤੋਂ ਹੀ ਸ਼ੁਰੂ ਕਰਾਂਗੇ, ਪਹਿਲਾਂ ਇਹਨਾਂ ਦਾ ਨਾਪ ਲਵਾਂਗੇ, ਤੁਹਾਨੂੰ ਦੱਸਾਂ ਵੀ ਨਾਪ ਕਿਵੇਂ ਕਿਵੇਂ ਲੈਣਾ, ਉਸ ਤੋਂ ਬਾਅਦ ਇਹਨਾਂ ਦਾ ਸੂਟ ਕੱਟਾਂਗੇ, ਠੀਕ ਆ ਜੀ। ਤਾਂ ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਨਾ ਜ਼ਰੂਰ ਦੱਸਿਆ ਕਰੋ ਵੀ ਆਹ ਚੀਜ਼ ਦੀ ਬਈ ਸਾਨੂੰ ਸਮਝ ਨਹੀਂ ਲੱਗੀ, ਦੁਬਾਰਾ ਸਮਝਾਓ। ਜਿੰਨੇ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਦੇ ਹੁੰਦੇ ਹੋ, ਫਿਰ ਮੈਂ ਤੁਹਾਡੇ ਸਾਰੇ ਕਮੈਂਟ ਪੜ੍ਹ ਕੇ ਉਹਨਾਂ ਕਮੈਂਟਾਂ ਤੋਂ ਹੀ ਦੁਬਾਰੇ ਕੋਈ ਜਿਹੜੀ ਕਮੀ ਪੇਸ਼ੀ ਹੁੰਦੀ ਵੀਡੀਓ ਬਣਾਉਣਾ। ਬਾਕੀ ਜੇ ਕਿਸੇ ਭੈਣ ਨੇ ਫੋਨ ਤੇ ਜਾਂ ਭਰਾ ਨੇ ਗੱਲਬਾਤ ਕਰਨੀ ਹੁੰਦੀ ਆ ਤਾਂ ਉਹ ਕਿਰਪਾ ਕਰਕੇ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਗੱਲਬਾਤ ਕਰ ਵੀ ਸਕਦੇ ਹੋ, ਕੋਈ ਦਿੱਕਤ ਨਹੀਂ ਹੈ ਨਾ। ਬਾਕੀ WhatsApp ਤੇ ਮੈਸੇਜ ਦੇ ਜਿੰਨੇ ਮਰਜ਼ੀ ਦਿਨੇ ਭੇਜਿਆ ਕਰੋ, ਉਹਦੀ ਕੋਈ ਦਿੱਕਤ ਨਹੀਂ। ਉਹ ਫਿਰ ਮੈਂ ਜਦੋਂ ਮੇਰਾ ਟਾਈਮ ਲੱਗਦਾ ਮੈਂ ਪੜ੍ਹ ਕੇ ਉਹਨਾਂ ਜਵਾਬ ਦਿੰਦਾ ਰਹਿੰਦਾ, ਹੈ ਨਾ। ਤਾਂ ਗਲਤ ਕੱਟਣ ਦੇ ਨਾਲ ਇੱਕ ਵਾਰੀ ਪੁੱਛ ਲਾਜ਼ਮੀ ਲਿਆ ਕਰੋ, ਗਲਤ ਨਾ ਕੱਟਿਆ ਕਰੋ। ਪਹਿਲਾਂ ਚੰਗੀ ਤਰ੍ਹਾਂ ਵੀਡੀਓ ਨੂੰ ਦੋ ਤਿੰਨ ਵਾਰੀ ਦੇਖ ਲਿਆ ਕਰੋ, ਜਿੱਥੇ ਕੋਈ ਤੁਹਾਨੂੰ ਲੱਗੇ ਵੀ ਇੱਥੇ ਆਹ ਚੀਜ਼ ਦੁਬਾਰੇ ਉਹਨੂੰ ਬੈਕ ਜਾ ਕੇ ਦੇਖ ਲਿਆ ਕਰੋ ਕਿਵੇਂ ਕੱਟਿਆ ਗਾ, ਠੀਕ ਆ। ਫਿਰ ਵੀ ਨਹੀਂ ਸਮਝ ਆਉਂਦਾ ਤਾਂ ਉਹਨੂੰ ਛੱਡ ਦਿਆ ਕਰੋ, ਜਦੋਂ ਵੀ ਮੇਰੇ ਨਾਲ ਗੱਲਬਾਤ ਕਰਕੇ ਉਸ ਤੋਂ ਬਾਅਦ ਫਿਰ ਕੱਟ ਲਿਆ ਕਰੋ। ਸਭ ਤੋਂ ਪਹਿਲਾਂ ਆਪਾਂ ਜੈਂਪਰ ਦਾ ਨਾਪ ਲਵਾਂਗੇ। ਕਾਫੀ ਭੈਣਾਂ ਨੂੰ ਸ਼ਰਟ ਵੀ ਕਹਿ ਦਿੰਦੀਆਂ, ਜੈਂਪਰ ਵੀ ਕਹਿ ਦਿੰਦੀਆਂ, ਕਮੀਜ਼ ਵੀ ਕਹਿ ਦਿੰਦੀਆਂ, ਹਨਾ। ਗੱਲ ਇੱਕੋ ਹੀ ਆ। ਮੂਹਰਲੇ ਪਾਸੋਂ ਆਪਾਂ ਨੇ ਲੱਗਣਾ, ਇੱਧਰੋਂ ਫਰੰਟ ਵਾਲੇ ਪਾਸੋਂ, ਠੀਕ ਆ, ਅਗਲੇ ਪਾਸੋਂ। ਜਿਹੜੀਆਂ ਭੈਣਾਂ ਨੂੰ ਕੋਈ ਮੇਰੀ ਗੱਲ ਦੀ ਨਹੀਂ ਸਮਝ ਆਉਂਦੀ, ਹਨਾ, ਉਹ ਮੈਨੂੰ ਦੱਸ ਦਿਆ ਕਰੋ ਵੀ ਬਈ ਆਹ ਚੀਜ਼ ਨੂੰ ਤੁਸੀਂ ਆਹ ਚੀਜ਼ ਕਹਿਆ ਕਰੋ, ਠੀਕ ਆ, ਤਾਂ ਕਿ ਤੁਹਾਨੂੰ ਦਿੱਕਤ ਨਾ ਆਵੇ ਉਹਦੀ। ਸਭ ਤੋਂ ਪਹਿਲਾਂ ਆਪਾਂ ਨੇ, ਮੈਂ ਕਹਿਣਾ ਉਹਨਾਂ ਭੈਣਾਂ ਨੂੰ ਵੀ ਡਾਇਰੀ ਲਾਜ਼ਮੀ ਛਪਾਓ ਇਸ ਤਰ੍ਹਾਂ। ਜਿਹੜੀਆਂ ਭੈਣਾਂ ਕੱਪੜੇ ਸਿਉਂਦੀਆਂ ਜਾਂ ਕੋਈ ਮੇਰੇ ਭਰਾ ਕੱਪੜੇ ਸਿਉਂਦੇ ਆ, ਤਾਂ ਆਹ ਵਾਲੀਆਂ ਡਾਇਰੀਆਂ ਲਾਜ਼ਮੀ ਛਪਾਓ। ਇਹਦੇ ਉੱਪਰ ਕੱਲੀ ਕੱਲੀ ਚੀਜ਼ ਲਿਖੀ ਹੁੰਦੀ ਆ, ਲੰਬਾਈ ਤੋਂ ਲੈ ਕੇ ਕੂਹਣੀ ਤੀਕਰ, ਗਲਾ, ਚਾਕ, ਪਲੇਟਾਂ ਵਗੈਰਾ, ਇੱਧਰ ਸਲਵਾਰ ਦਾ, ਠੀਕ ਆ। ਇੱਥੇ ਆਪਾਂ ਪਹਿਲਾਂ ਨਾਮ ਭਰਾਂਗੇ ਗਾਹਕ ਦਾ, ਜਿਵੇਂ ਇਹਨਾਂ ਦਾ ਨਾਮ ਹੈਗਾ, ਇੱਥੇ ਦੇਖੋ, ਇੱਥੇ ਭਰਾਂਗੇ ਆਪਾਂ ਜਸਦੀਪ ਕੌਰ, ਹਨਾ। ਜਿਵੇਂ ਅੱਜ ਤਰੀਕ ਹੈਗੀ ਇਕੱਤੀ ਅੱਠ ਦੋ ਹਜ਼ਾਰ ਪੱਚੀ, ਐਵੇਂ ਨਾਮ ਭਰਤਾ। ਉਸ ਤੋਂ ਬਾਅਦ ਆਪਾਂ ਕੱਪੜੇ ਕਿੰਨੀ ਤਰੀਕ ਦੇਣੇ, ਅਗਲੀ ਤਰੀਕ ਇੱਥੇ ਭਰਨੀ ਆਪਾਂ। ਜਿਵੇਂ ਮੰਨ ਕੇ ਚੱਲੋ ਸੱਤ ਤਰੀਕ ਨੂੰ ਦੇਣੇ, ਸੱਤ ਨੌ ਦੋ ਹਜ਼ਾਰ ਪੱਚੀ, ਠੀਕ ਆ। ਉਸ ਤੋਂ ਬਾਅਦ ਇੱਥੇ ਆਪਾਂ ਉਹਨਾਂ ਦਾ ਮੋਬਾਈਲ ਨੰਬਰ ਲਿਖ ਲੈਣਾ ਜੋ ਵੀ ਹੈ, ਠੀਕ ਆ। ਕੱਲ੍ਹ ਨੂੰ ਕਿਉਂਕਿ ਆਪਾਂ ਨੂੰ ਕੋਈ ਲੋੜ ਪੈ ਜੇ, ਕੋਈ ਸੂਟ ਦੇ ਵਿੱਚ ਝਿਰਖੀ ਜਾਂ ਟੋਕ ਆ ਜਾਂਦੀ ਆ, ਜਾਂ ਆਪਾਂ ਭੁੱਲ ਗਏ ਵੀ ਸੂਟ ਕਦੋਂ ਦੇਣਾ, ਇੱਥੋਂ ਨੰਬਰ ਪੜ੍ਹ ਕੇ ਆਪਾਂ ਫਟਾਫਟ ਫੋਨ ਲਾ ਕੇ ਪੁੱਛ ਸਕਦੇ ਹਾਂ ਵੀ ਤੁਹਾਨੂੰ ਕੱਪੜੇ ਕਦੋਂ ਚਾਹੀਦੇ ਆ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਸ ਜਗ੍ਹਾ ਤੋਂ ਗਲੇ ਦੇ ਉੱਪਰਲੇ ਪਾਸੇ ਬਿਲਕੁਲ ਆਹ ਸਿਉਣ ਤੋਂ ਇੱਥੋਂ ਮਿਣਨਾ ਗਾ ਤੇ ਬਿਲਕੁਲ ਸਿੱਧਾ, ਠੀਕ ਹੈ ਜੀ। ਲੰਬਾਈ ਕਿੰਨੀ ਆ, ਆਹ ਦੇਖੋ ਲੰਬਾਈ ਕਿੰਨੀ ਆ ਰਹੀ ਹੈ, ਸਵਾ ਤਰਤਾਲੀ ਇੰਚ। ਆਪਾਂ ਨਹੀਂ ਤਾਂ ਸਾਢੇ ਕਰਨੀ ਹੈ, ਨਾ ਹੀ ਪੂਰੀ ਕਰਨੀ ਹੈ, ਜਿੰਨੀ ਹੈਗੀ ਸਵਾ ਤਰਤਾਲੀ ਕਰਨੀ ਹੈ, ਠੀਕ ਆ। ਨੰਬਰ ਦੋ ਤੇ ਆ ਗਈ ਬਾਂਹ। ਚੰਗੀ ਤਰ੍ਹਾਂ ਇੱਥੋਂ ਸਿਉਣ ਤੋਂ ਫੜ ਕੇ ਖਿੱਚ ਕੇ ਇੱਧਰੋਂ ਸਭ ਤੋਂ ਪਹਿਲਾਂ ਆਪਾਂ ਲੰਬਾਈ ਮਿਣਾਂਗੇ ਇਹਨਾਂ ਦੀ ਕਿੰਨੀ ਆ। ਇਸ ਤਰ੍ਹਾਂ ਲੰਬਾਈ ਹੈਗੀ ਭੈਣ ਦੀ ਸੋਲਾਂ ਇੰਚ ਤੇ ਬਾਂਹ ਦੀ ਮੂਹਰੀ ਕਿੰਨੀ ਆ, ਇਸ ਤਰ੍ਹਾਂ ਮਿਣਨਾ ਇੱਕ ਪਾਸਾ ਛੇ, ਯਾਨੀ ਕਿ ਬਾਰਾਂ। ਪਹਿਲਾਂ ਲਿਖਾਂਗੇ ਆਪਾਂ ਸੋਲਾਂ, ਫਿਰ ਲਿਖਾਂਗੇ ਆਪਾਂ ਬਾਰਾਂ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਕੂਹਣੀ, ਕੂਹਣੀ ਲਾਜ਼ਮੀ ਮਿਣਿਆ ਕਰੋ। ਬਹੁਤ ਸਾਰੀਆਂ ਭੈਣਾਂ ਜਾਂ ਭਰਾ ਮੇਰੇ ਕੀ ਕਰਦੇ, ਅੰਦਾਜ਼ੇ ਨਾਲ ਰੱਖ ਦਿੰਦੇ ਆ, ਜਾਂ ਤਾਂ ਬਾਂਹ ਮੁੜਦੀ ਨਹੀਂ ਤੇ ਜਾਂ ਫਿਰ ਇੱਥੋਂ ਲੌਂਕਣ ਲੱਗ ਜਾਂਦੀ ਆ। ਆਪਾਂ ਇਹ ਕੰਮ ਨਹੀਂ ਕਰਨਾ ਵੀ ਪਹਿਲੀ ਵਾਰ 'ਚ ਹੀ ਸਹੀ ਆ ਜੇ, ਕੂਹਣੀ ਮਿਣ ਲਿਆ ਕਰੋ ਵਿਚਾਲਿਓਂ ਜੋ, ਠੀਕ ਆ। ਇੱਥੋਂ ਜਿਵੇਂ ਇਹਨਾਂ ਦੀ ਕੂਹਣੀ ਹੈਗੀ ਇੱਥੋਂ ਸੱਤ ਇੰਚ, ਯਾਨੀ ਕਿ ਚੌਦਾਂ। ਆਪਾਂ ਭਾਵੇਂ ਤੁਸੀਂ ਆਪਦੇ ਹਿਸਾਬ ਨਾਲ ਸੱਤ ਲਿਖ ਸਕਦੇ ਹੋ, ਜੇ ਮੇਰੇ ਹਿਸਾਬ ਨਾਲ ਲਿਖਾਂ ਤਾਂ ਮੈਂ ਪੂਰੀ ਲਿਖ ਦਿੰਦਾ ਚੌਦਾਂ। ਨੰਬਰ ਤਿੰਨ ਤੇ ਆ ਗਿਆ ਤੀਰਾ। ਬਹੁਤ ਸਾਰੀਆਂ ਭੈਣਾਂ ਪੁੱਛਦੀਆਂ ਬਈ ਜੇ ਸੂਟ ਪਾਇਆ ਹੋਵੇ ਤਾਂ ਫਿਰ ਤੀਰਾ ਕਿਵੇਂ ਮਿਣ ਸਕਦੇ ਆਪਾਂ, ਹਨਾ। ਜਿਵੇਂ ਸੂਟ ਕਿਸੇ ਭੈਣ ਦੇ ਪਾਇਆ ਤਾਂ ਜੇ ਤਾਂ ਤੁਸੀਂ ਇੱਥੋਂ ਦੀ ਮਿਣੋਗੇ, ਆਹ ਦੇਖੋ ਐਵੇਂ, ਤਾਂ ਸੂਟ ਦਾ ਜਿਹੜਾ ਤੀਰਾ ਉਹ ਪੰਦਰਾਂ ਸੋਲਾਂ ਦੱਸਣ ਲੱਗ ਜੂ। ਤੁਸੀਂ ਪਾਏ ਹੋਏ ਸੂਟ ਦੀ ਬਜਾਏ ਸਾਹਮਣਿਓਂ ਆਹ ਚੀਜ਼ ਸਾਹਮਣਾ ਆਪਾਂ ਕਹਿ ਦਿੰਦੇ ਹਾਂ, ਮੰਨ ਕੇ ਲਓ ਮੇਰੇ ਆਹ ਚੀਜ਼ ਮਿਣਨੀ ਆ ਇੱਥੋਂ, ਜਿਵੇਂ ਆਹ ਦੇਖੋ ਪਹਿਲਾਂ ਆਪਾਂ ਕਿਵੇਂ ਮਿਣਨਾ। ਇਸ ਭੈਣ ਦਾ ਤੀਰਾ ਹੈਗਾ ਸਾਢੇ ਬਾਰਾਂ, ਪਹਿਲਾਂ ਆਪਾਂ ਇਹਨਾਂ ਦਾ ਇੱਥੇ ਤੀਰੇ ਲਿਖਾਂਗੇ ਸਾਢੇ ਬਾਰਾਂ, ਠੀਕ ਆ। ਹੁਣ ਤੁਹਾਡੇ ਵਾਸਤੇ ਵੀ ਕਿਵੇਂ ਤੁਸੀਂ ਮਿਣ ਸਕਦੇ ਹੋ, ਇੱਥੋਂ ਲੈ ਕੇ ਇੱਥੋਂ ਤੱਕ, ਆਹ ਚੀਜ਼ ਤੋਂ ਪਾਏ ਹੋਏ ਸੂਟ ਤੋਂ ਇੱਥੋਂ ਆ ਦੇਖਿਓ, ਆਹ ਚੀਜ਼ ਤੋਂ ਇੱਧਰੋਂ ਮਿਣ ਸਕਦੇ ਹੋ, ਤਾਂ ਤੀਰਾ ਤੁਹਾਡਾ ਬਿਲਕੁਲ ਓਕੇ ਆਊਗਾ। ਸਾਢੇ ਬਾਰਾਂ ਇੱਥੇ ਆ ਰਿਹਾ, ਠੀਕ ਆ, ਤੇ ਸਾਢੇ ਬਾਰਾਂ ਇੱਥੋਂ ਆ ਰਿਹਾ। ਪਰ ਨਾਪ ਲੈਣ ਵੇਲੇ ਨਹੀਂ ਤਾਂ ਗਲੇ ਨੂੰ ਐਂ ਕਰਨਾ, ਨਹੀਂ ਐਂ ਕਰਨਾ, ਠੀਕ ਹੈ। ਚੰਗੀ ਤਰ੍ਹਾਂ ਸੈੱਟ ਕਰਕੇ ਵਿਛਾ ਲੈਣਾ। ਤੇ ਜੇ ਤਾਂ ਭੈਣਾਂ ਨੇ ਮੇਰੇ ਹਿਸਾਬ ਨਾਲ ਗਲਾ ਮਿਣਨਾ, ਹਨਾ, ਮੈਂ ਆਪਦੇ ਹਿਸਾਬ ਨਾਲ ਐਂ ਮਿਣਦਾ ਨਾ, ਦੇਖੋ ਬਿਲਕੁਲ ਇੱਥੋਂ ਸਿੱਧਾ ਕਰ ਲਿਆ, ਇੱਧਰੋਂ ਵੀ ਸਿੱਧਾ ਕਰ ਲਿਆ, ਠੀਕ ਆ। ਇਹ ਇਸ ਤਰ੍ਹਾਂ ਇਹਦੇ ਨਾਲ ਦੋਨੇ ਗਲੇ ਮਿਲੇ ਜਾਣਗੇ। ਹੁਣ ਆਪਾਂ ਇੱਥੋਂ ਇਹਦੀ ਸੇਧ ਨੂੰ ਮਿਣ ਲਾਂਗੇ। ਅਗਲਾ ਗਲਾ ਹੈਗਾ ਪੌਣੇ ਸੱਤ ਤੇ ਬੈਕ ਗਲਾ ਹੈਗਾ ਛੇ। ਆ ਦੇਖੋ ਨੇੜੇ ਕਰਕੇ ਦਿਖਾਇਓ ਕੈਮਰਾ। ਅਗਲਾ ਪੌਣੇ ਸੱਤ, ਬੈਕ ਵਾਲਾ ਛੇ ਆ। ਇੱਥੇ ਆਪਾਂ ਲਿਖਾਂਗੇ ਉੱਤਰੇ, ਪਹਿਲਾਂ ਲਿਖਾਂਗੇ ਪੌਣੇ ਸੱਤ ਤੇ ਬੈਕ ਵਾਲਾ ਲਿਖਾਂਗੇ ਛੇ, ਠੀਕ ਆ। ਇਸ ਤੋਂ ਬਾਅਦ ਆ ਗਈ ਛਾਤੀ। ਆਹ ਚੀਜ਼ ਆਹ ਸਿਉਣਾ ਨੂੰ ਫੜ ਕੇ ਆਪਾਂ ਚੰਗੀ ਤਰ੍ਹਾਂ ਬਾਹਰ ਨੂੰ ਖਿੱਚ ਲਾਂਗੇ, ਇਸੇ ਤਰ੍ਹਾਂ ਇੱਧਰੋਂ ਲਓ ਜੀ, ਆਪਾਂ ਆਪਦੀ ਮਰਜ਼ੀ ਨਾਲ ਖੁੱਲ੍ਹਾ ਭੀੜਾ ਨਹੀਂ ਕਰਨਾ। ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਦਾ ਹੁੰਦਾ ਵੀ ਗਾਹਕ ਨੂੰ ਪੁੱਛ ਲਿਆ ਕਰੋ, ਕਿਉਂਕਿ ਕਈ ਭੈਣਾਂ ਕੱਪੜਾ ਖੁੱਲ੍ਹਾ ਪਾਉਂਦੀਆਂ, ਸਾਹ ਕਹਿੰਦੇ ਮੇਰਾ ਬੰਦ ਹੋ ਗਿਆ, ਤਲਖੀ ਆਉਂਦੀ ਆ। ਛਾਤੀ ਭਾਵੇਂ ਉਹਨਾਂ ਦੀ ਪੂਰੀ ਪੂਰੀ ਥੋੜ੍ਹੀ ਹੋਵੇ, ਪਰ ਕਾਫੀ ਭੈਣਾਂ ਖੁੱਲ੍ਹੇ ਕੱਪੜੇ ਪਾਉਂਦੇ ਹੁੰਦੇ ਥੋੜ੍ਹੀਆਂ। ਜੇ ਹੁਣ ਮੰਨ ਕੇ ਚਲੋ ਆਪਾਂ ਸਾਢੇ ਇੱਕੀ ਦੀ ਥਾਂ 'ਤੇ ਆਪਦੀ ਮਰਜ਼ੀ ਨਾਲ ਸਾਢੇ ਵੀਹ ਕਰਤਾ, ਤਾਂ ਸੂਟ ਤੁਹਾਡੇ ਕੋਲ ਉਨੀ ਪੈਰੀ ਵਾਪਸ ਆ ਜਾਊਗਾ। ਤਾਂ ਇਹ ਚੀਜ਼ ਆਪਾਂ ਨੇ ਨਹੀਂ ਕਰਨੀ ਹੁੰਦੀ, ਜਿਵੇਂ ਗਾਹਕ ਕਹਿੰਦਾ ਉਵੇਂ ਕਰਿਆ ਕਰੋ। ਸਾਢੇ ਇੱਕੀ ਹੈ ਤਾਂ ਆਪਾਂ ਇੱਥੇ ਸਾਢੇ ਇੱਕੀ ਕਰਨਾ ਗਾ, ਭਾਵੇਂ ਭੈਣ ਪਤਲੀ ਆ ਭਾਵੇਂ ਭਾਰੀ ਆ, ਕਿਉਂਕਿ ਕਈ ਭੈਣਾਂ ਜ਼ਿਆਦਾ ਫਿੱਟ ਸੂਟ ਪਾਉਂਦੀਆਂ ਅਤੇ ਕਈ ਭੈਣਾਂ ਲੂਜ਼ ਪਾਉਂਦੀਆਂ। ਜਿਵੇਂ ਭਰਾ ਵੀ ਕਈ ਕੱਪੜੇ ਖੁੱਲ੍ਹੇ ਪਾਉਂਦੇ ਆ, ਨਾਪ ਸੇਮ। ਤਾਂ ਹੀ ਮੈਂ ਤੁਹਾਨੂੰ ਕਹਿਣਾ ਨਾ ਵੀ ਸਾਰਿਆਂ ਨੂੰ ਆਪਾਂ ਇੱਕ ਰੱਸੇ ਨਹੀਂ ਬੰਨ੍ਹਣਾ, ਅਗਲੇ ਦੀ ਮਰਜ਼ੀ ਹੁੰਦੀ ਕੱਪੜੇ ਖੁੱਲ੍ਹੇ ਪਾਉਣਾ ਭੀੜੇ ਪਾਉਣਾ, ਆਪਾਂ ਜਿੰਨਾ ਆਪਾਂ ਨੂੰ ਨਾਪ ਦਿੱਤਾ ਨਾ ਉਨਾ ਹੀ ਤਿਆਰ ਕਰਕੇ ਦੇਣਾ ਹੁੰਦਾ। ਹੁਣ ਆਪਾਂ ਕਮਰ ਮਿਣਾਂਗੇ ਪਲੋਈਆਂ ਦੇ ਵਿਚਾਲੇ ਨੂੰ ਇਸ ਜਗ੍ਹਾ ਤੋਂ। ਲਓ ਜੀ, ਇੱਥੋਂ ਜਿਹੜੀ ਕਮਰ ਹੈ ਇਹਨੂੰ ਵਿਚਾਲੋਂ ਚੰਗੀ ਤਰ੍ਹਾਂ ਆਪਾਂ ਖਿੱਚ ਕੇ ਸੂਟ ਨੂੰ ਛੱਡ ਦੇਣਾ ਵਾ, ਕੱਸ ਕੇ ਨਹੀਂ ਮਿਣਨਾ, ਜਾਣੀ ਕਿ ਆਪਦੀ ਆਪਾਂ ਪੋਲੇ ਹੱਥ ਨਾਲ ਕਿੰਨੀ ਆ ਦੇਖੋ ਸਾਢੇ ਅਠਾਰਾਂ ਕਮਰ ਹੈ ਇਸ ਭੈਣ ਦੀ, ਇੱਥੇ ਆਪਾਂ ਲਿਖਾਂਗੇ ਸਾਢੇ ਅਠਾਰਾਂ, ਠੀਕ ਆ। ਹੁਣ ਆ ਗਈ ਹਿੱਪ। ਹਿੱਪ ਸਭ ਤੋਂ ਜ਼ਰੂਰੀ ਆ, ਇਹਨੂੰ ਚੰਗੀ ਤਰ੍ਹਾਂ ਮਿਣ ਲਿਆ ਕਰੋ। ਕਈ ਵਾਰੀ ਜਿਵੇਂ ਲੈਸ ਵਗੈਰਾ ਲਾਉਣੀ ਹੁੰਦੀ ਹੈ ਨਾ, ਤਾਂ ਉਦੋਂ ਬਹੁਤ ਜ਼ਰੂਰੀ ਹੁੰਦੀ ਹੈ। ਜਦੋਂ ਤੁਸੀਂ ਲੈਸ ਲਾਉਣੀ ਆ, ਕਈ ਵਾਰੀ ਸੂ ਚਾਕਾਂ ਦੇ ਵਿੱਚ ਆਪਾਂ ਪਾ ਕੇ ਲੈਸ ਲਾਉਣੇ ਹੁੰਦੇ ਆ, ਤਾਂ ਉਹ ਚੀਜ਼ ਦਾ ਵੀ ਲਾਜ਼ਮੀ ਧਿਆਨ ਰੱਖਿਆ ਕਰੋ ਵੀ ਉਹ ਜਗ੍ਹਾ ਲੈਂਦੀ ਹੈ ਥੋੜ੍ਹੀ, ਉਸ ਹਿਸਾਬ ਨਾਲ ਖੁੱਲ੍ਹਾ ਕਰ ਲਿਆ ਕਰੋ। ਇਹ ਆ ਲਓ ਇੱਕੀ ਹਿੱਪ ਇਹਨਾਂ ਦੀ, ਆਪਾਂ ਇੱਥੇ ਲਿਖਾਂਗੇ ਇੱਕੀ ਇੰਚ, ਠੀਕ ਆ। ਉਸ ਤੋਂ ਬਾਅਦ ਆਈਆਂ ਪਲੇਟਾਂ, ਜਿਹਨੂੰ ਆਪਾਂ ਪਲੋਈਆਂ ਕਹਿੰਦੇ ਹਾਂ। ਪਲੋਈਆਂ ਕਿੰਨੀਆਂ ਤੇ ਆ? ਆ ਲਓ, ਇਹਨਾਂ ਦੀਆਂ ਪਲੋਈਆਂ ਜਿਹੜੀਆਂ ਹੈਗੀਆਂ ਉਹ ਲਗਭਗ ਗਿਆਰਾਂ ਇੰਚ ਤੇ ਆ। ਆਪਾਂ ਇੱਥੇ ਲਿਖਾਂਗੇ ਗਿਆਰਾਂ ਇੰਚ ਤੇ ਪਲੇਟ, ਠੀਕ ਹੈ ਜੀ। ਇੱਕ ਵਾਰੀ ਰੋਕ ਦਿਓ। ਇਸ ਤੋਂ ਬਾਅਦ ਆਪਾਂ ਇਹਨਾਂ ਦੀ ਸਲਵਾਰ ਦਾ ਨਾਪ ਕਿਵੇਂ ਲੈਣਾ ਜੀ? ਪਹਿਲਾਂ ਇਸ ਭੈਣ ਦੀ ਆਪਣੀ ਸਾਈਡ ਸਿਲਾਈ ਰਹਿ ਗਈ ਸੀ, ਆਪਾਂ ਸਾਈਡ ਸਿਲਾਈ ਇੱਥੋਂ ਮਿਲਣੀ ਹੈ ਕੱਛ ਤੋਂ ਲੈ ਕੇ ਤੇ ਜਿੱਥੇ ਆਪਣੇ ਚਾਕ ਬੰਨੇ ਹੁੰਦੇ ਹਨ, ਇੱਥੇ ਆਪਾਂ ਲਿਖਤੀ ਸਾਈਡ ਸਿਲਾਈ ਸਾਢੇ ਚੌਦਾਂ ਇੰਚ, ਇਹ ਲਾਜ਼ਮੀ ਮਿਲਣੀ ਆ। ਤੇ ਇੱਕ ਰਹਿ ਗਿਆ ਸੀ ਆਪਣਾ ਮੋਢਾ ਮਿਣਨ ਵਾਲਾ। ਮੋਢਾ ਆਪਾਂ ਨੇ ਐਂ ਕੱਸ ਕੇ ਨਹੀਂ ਖਿੱਚਣਾ, ਨਾਰਮਲ ਮਿਣਨਾ ਗਾ। ਇਸ ਜਗ੍ਹਾ ਤੋਂ ਲੈ ਕੇ ਕੱਛ ਤੋਂ ਮੋਢੇ ਤੱਕ ਕਿੰਨਾ ਗਾ? ਸਵਾ ਨੌ। ਦੂਹਰਾ ਕਿੰਨਾ ਹੋ ਗਿਆ? ਸਾਢੇ ਅਠਾਰਾਂ, ਠੀਕ ਆ। ਤੁਸੀਂ ਚਾਹੁੰਦੇ ਹੋ ਆਪਦੇ ਹਿਸਾਬ ਨਾਲ ਸਵਾ ਨੌ ਵੀ ਲਿਖ ਸਕਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗਦਾ ਉਵੇਂ, ਠੀਕ ਹੈ ਜੀ। ਇਹਨੂੰ ਹੁਣ ਆਪਾਂ ਸਾਈਡ ਤੇ ਰੱਖਾਂਗੇ ਕਮੀਜ਼ ਨੂੰ। ਸਲਵਾਰ ਦੀ ਲੰਬਾਈ ਆਪਾਂ ਨੇ ਮਿਣਨੀ ਹੈ ਸਭ ਤੋਂ ਪਹਿਲਾਂ, ਪੂਰਾ ਖਿੱਚ ਕੇ ਕੱਪੜੇ ਨੂੰ ਇੱਕ ਵਾਰੀ ਛੱਡ ਦੇਣਾ ਆਪਾਂ ਨੇ ਇਸ ਤਰ੍ਹਾਂ, ਠੀਕ ਆ। ਤਾਂ ਕਈ ਭੈਣਾਂ ਇਕੱਲੀ ਇਹਨੂੰ ਅੱਡ ਮਿਣ ਲੈਂਦੀਆਂ, ਫਿਰ ਭੁਲੇਖਾ ਲੱਗਣ ਦਾ ਰਹਿੰਦਾ। ਤੁਸੀਂ ਸਣੇ ਬੈਲਟ ਦੀ ਨਾਪਿਆ ਕਰੋ, ਠੀਕ ਆ। ਕਈ ਵਾਰੀ ਮੈਨੂੰ ਵੀ ਤੁਸੀਂ ਦੱਸ ਦਿਓ ਤਾਂ ਪੂਰਾ ਨਾਪ ਦੱਸਿਆ ਕਰੋ ਵੀ ਕਿੰਨੀ ਲੰਬਾਈ ਆ। ਦੇਖੋ ਜਿਵੇਂ ਇਸ ਭੈਣ ਦੀ ਲੰਬਾਈ ਪੈਂਤੀ ਹੈ ਨਾ, ਆਪਾਂ ਇੱਥੇ ਲਿਖਾਂਗੇ ਪੈਂਤੀ ਇੰਚ।
ਪੌਂਚੇ ਕਿੰਨੇ ਚੌੜੇ ਆ? ਨਾਰਮਲ ਆ ਡੇਢ ਇੰਚ, ਆਪਾਂ ਇੱਥੇ ਲਿਖਾਂਗੇ ਡੇਢ ਇੰਚ। ਇਹ ਹਰ ਇੱਕ ਚੀਜ਼ ਨਾ ਲਿਖ ਲਿਆ ਕਰੋ। ਕਈ ਵਾਰੀ ਕਿਸੇ ਦੇ ਦੋ ਇੰਚ ਹੁੰਦੇ ਆ, ਆਪਾਂ ਚੱਕ ਕੇ ਡੇਢ ਪਾਤੇ, ਜਾਂ ਕਿਸੇ ਦੇ ਡੇਢ ਹੁੰਦੇ ਆਪਾਂ ਦੋ ਪਾਤੇ। ਇਹ ਗਲਤੀ ਕਦੇ ਨਹੀਂ ਕਰਨੀ, ਹਰ ਇੱਕ ਚੀਜ਼ ਲਿਖਿਆ ਕਰੋ। ਤਾਂਹੀਓ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਡਾਇਰੀ ਦਾ ਆਪਾਂ ਨੂੰ ਫਾਇਦਾ, ਤੇ ਇਕੱਲੀ ਇਕੱਲੀ ਚੀਜ਼ ਲਿਖੀ ਹੁੰਦੀ ਆ ਆਪਣੀ। ਹੁਣ ਮੂਹਰੀ ਮਿਣਾਂਗੇ ਆਪਾਂ ਕਿੰਨੀ ਹੈ ਪੂਰੀ। ਜਿਹੜੀ ਮੂਹਰੀ ਹੈਗੀ ਇਹਨਾਂ ਦੀ ਉਹ ਸਾਢੇ ਛੇ ਆ ਤੇ ਦੂਰੀ ਕਿੰਨੀ ਹੋਊਗੀ? ਤੇਰਾਂ। ਤੁਸੀਂ ਇੱਥੇ ਸਾਢੇ ਛੇ ਵੀ ਲਿਖ ਸਕਦੇ ਹੋ, ਜੇ ਮੇਰੇ ਹਿਸਾਬ ਨਾਲ ਲਿਖੋਗੇ ਤਾਂ ਤੇਰਾਂ। ਫਿਰ ਆ ਗਈ ਕਮਰ, ਯਾਨੀ ਕਿ ਬੈਲਟ। ਪੂਰੀ ਚੰਗੀ ਤਰ੍ਹਾਂ ਖਿੱਚ ਕੇ ਆਪਾਂ ਬੈਲਟ ਮਿਣਾਂਗੇ। ਲਓ ਜੀ, ਬੈਲਟ ਜਿਹੜੀ ਹੈਗੀ ਇਹਨਾਂ ਦੀ ਉਹ ਸਾਢੇ ਬਾਈ ਆ, ਆਪਾਂ ਇੱਥੇ ਲਿਖਾਂਗੇ ਸਾਢੇ ਬਾਈ। ਤੇ ਜੇ ਤੁਸੀਂ ਜ਼ਿਆਦਾ ਬਰੀਕ ਜਾ ਵੜੋ ਤਾਂ ਬੜੀ ਵਧੀਆ ਗੱਲ ਆ, ਝੋਲੀ ਵੀ ਮਿਣ ਲਿਆ ਕਰੋ, ਕਿਉਂਕਿ ਬਹੁਤ ਸਾਰੀਆਂ ਭੈਣਾਂ ਵੱਖਰੀ ਵੱਖਰੀ ਢੰਗ ਦੇ ਨਾਲ ਵੱਡੀ ਛੋਟੀ ਝੋਲੀ ਆਪਦੀ ਪਾਉਂਦੀਆਂ ਨੇ। ਤਾਂ ਇਸ ਭੈਣ ਦੀ ਜਿਵੇਂ ਝੋਲੀ ਮੈਂ ਤੁਹਾਨੂੰ ਮਿਣ ਕੇ ਦਿਖਾਵਾਂ ਕਿੰਨੀ ਆ, ਤੇਰਾਂ ਇੰਚ, ਆਪਾਂ ਇੱਥੇ ਲਿਖਾਂਗੇ ਤੇਰਾਂ ਬਟਾ ਤੇਰਾਂ, ਠੀਕ ਆ। ਇੰਨੇ ਕੁ ਨਾਪ ਆ। ਬਾਕੀ ਫਿਰ ਵੀ ਕਿਸੇ ਚੀਜ਼ ਦੀ ਇਹਦੇ ਵਿੱਚ ਤੁਹਾਨੂੰ ਨਹੀਂ ਸਮਝ ਆਉਂਦੀ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਜ਼ਰੂਰ ਦੱਸਿਆ ਕਰੋ। ਮੇਰੀ ਆਵਾਜ਼ ਦੀ ਗੱਲ ਦੀ ਸਮਝ ਆਉਂਦੀ ਆ ਤਾਂ ਵੀ ਦੱਸਿਆ ਕਰੋ, ਨਹੀਂ ਸਮਝ ਆਉਂਦੀ ਤਾਂ ਦੱਸ ਦਿਆ ਕਰੋ ਬਾਈ ਸਾਨੂੰ ਸਮਝ ਨਹੀਂ ਆਉਂਦੀ, ਥੋੜ੍ਹਾ ਜਿਹਾ ਚੰਗੀ ਤਰ੍ਹਾਂ ਸਮਝਾਓ। ਜਾਂ ਜੇ ਕਿਸੇ ਭੈਣ ਕੋਲੇ ਜਾਂ ਭਰਾ ਕੋਲੇ ਵਧੀਆ ਕੋਈ ਸੁਝਾਅ ਹੁੰਦਾ ਉਹ ਵੀ ਨਾਲ ਨਾਲ ਦੱਸਿਆ ਕਰੋ, ਠੀਕ ਹੈ ਜੀ। ਵੀ ਆਹ ਚੀਜ਼ ਨੂੰ ਬਈ ਆਪਾਂ ਇਸ ਤਰ੍ਹਾਂ ਹੋਰ ਵੀ ਵਧੀਆ ਸਮਝਾ ਸਕਦੇ ਭੈਣਾਂ ਨੂੰ ਜਾਂ ਕੋਈ ਮੇਰਾ ਭਰਾ ਵੀਡੀਓ ਦੇਖਦਾ। ਬਾਕੀ ਵੀਡੀਓ ਚੱਲਦੀ ਚੱਲਦੀ ਲਾਜ਼ਮੀ ਸ਼ੇਅਰ ਕਰਿਆ ਕਰੋ ਤਾਂ ਕਿ ਹੋਰਾਂ ਭੈਣਾਂ ਦਾ ਜਾਂ ਆਪਣੇ ਬੱਚੀਆਂ ਘਰਾਂ ਵਿੱਚ ਕੰਮ ਸਿੱਖਦੀਆਂ ਉਹ ਚੀਜ਼ ਦਾ ਲਾਹਾ ਲੈ ਸਕਣ, ਠੀਕ ਆ। ਬਾਕੀ ਜੇ ਤੁਸੀਂ ਇਹਦੀ ਕਟਾਈ ਦੀ ਵੀਡੀਓ ਦੇਖਣੀ ਚਾਹੁੰਦੇ ਹੋ ਉਹ ਵੀ ਆਪਾਂ ਨਾਲ ਦੇ ਨਾਲ ਇਹਦੀ ਕਟਿੰਗ ਦੀ ਵੀਡੀਓ ਪਾਵਾਂਗੇ। ਜੇ ਉਹਦੇ ਵਿੱਚ ਵੀ ਕੋਈ ਡਾਊਟ ਹੁੰਦੇ ਆ, ਤੁਹਾਡੇ ਸਵਾਲ ਹੁੰਦੇ ਆ, ਤਾਂ ਉਹ ਮੈਨੂੰ ਜ਼ਰੂਰ ਜਾ ਕੇ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ। ਬਾਕੀ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਭੈਣਾਂ ਨੂੰ ਵੀ ਆਪਦਾ ਜਿਹੜਾ ਨੰਬਰ ਉਹ ਗਰੁੱਪ ਦੇ ਵਿੱਚ ਜ਼ਰੂਰ ਐਡ ਕਰਾਓ, ਤਾਂ ਕਿ ਉਹਦੇ ਨਾਲ ਪਤਾ ਲੱਗਦਾ ਰਹਿੰਦਾ ਆਪਾਂ ਨੂੰ। ਕੋਈ ਵੀ ਵੀਡੀਓ ਮੈਂ ਪਾਉਣਾ ਤਾਂ ਤੁਹਾਡੇ ਕੋਲ ਨਾਲ ਦੇ ਨਾਲ ਗਰੁੱਪ ਦੇ ਵਿੱਚ ਆਉਂਦੀ ਆ, ਨਹੀਂ ਜਿਵੇਂ ਜਵਾਕ ਗੇਮਾਂ ਗੂਮਾਂ ਖੇਡੀ ਜਾਂਦੇ ਫਿਰ ਪਤਾ ਨਹੀਂ ਲੱਗਦਾ, ਠੀਕ ਆ। ਬਾਕੀ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਆ ਕੇ ਜ਼ਰੂਰ ਦੱਸਣਾ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੁਸੀਂ ਲਾਈਕ ਆਪਣਾ ਦੇਖ ਕੇ ਛੱਡ, ਜਿੰਨਾ ਚਿਰ ਲਾਈਕ ਨਹੀਂ ਨਾ ਕਰਦੇ ਤਾਂ ਵੀਡੀਓ ਅੱਗੇ ਨਹੀਂ ਜਾਂਦੀ। ਭੈਣ ਬਣ ਕੇ ਲਾਈਕ ਦਾ ਬਟਨ ਨਾਲ ਹੀ ਹੁੰਦਾ ਅੰਗੂਠੇ ਦਾ ਨੀਚੇ, ਉਹਨੂੰ ਨੱਪ ਦਿਆ ਕਰੋ ਤਾਂ ਕਿ ਵੀਡੀਓ ਹੋਰ ਅੱਗੇ ਜਾ ਸਕੇ, ਠੀਕ ਹੈ ਜੀ। ਮਿਲਦੇ ਹਾਂ ਜਲਦੀ ਇਹਦੀ ਕਟਾਈ ਦੀ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।